ਹਾਂਜੀ ਸੰਗਤ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦਰਸ਼ਨ ਕਰੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਗਰ ਕੀਰਤਨ ਦੇ, ਤੇ ਨਗਰ ਕੀਰਤਨ ਪੰਜ ਪਿਆਰਿਆਂ ਦੇ ਦਰਸ਼ਨ ਕਰੋ। ਤੇ ਇੱਧਰ ਨਗਾਰਾ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ, ਤੇ ਪੰਜ ਪਿਆਰਿਆਂ ਦੇ ਦਰਸ਼ਨ ਕਰਕੇ ਨਿਹਾਲ ਹੋਵੋ। ਤੇ ਇਹ ਨਗਰ ਕੀਰਤਨ ਨਿਕਲ ਰਿਹਾ ਸੀ ਤੇ ਗੁਰੂ ਸਾਹਿਬ ਜੀ ਦਾ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ, ਤੇ ਜੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਈਓ, ਵਧੀਆ ਲੱਗਦੀ ਤੇ ਤੇ ਕਰੋ ਦਰਸ਼ਨ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ ਗੁਰਦੁਆਰਾ ਹਰਖੋਵਾਲ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਵੀਡੀਓ ਨੂੰ ਬਣੇ ਰਹੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਚਲੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਧਰ ਬੰਦਾ ਸਿੰਘ ਬਹਾਦਰ ਜੀ ਦੇ ਦਰਸ਼ਨ ਕਰੋ ਸੰਗਤ ਜੀ, ਤੇ ਸਾਹਮਣੇ ਹੈ ਬੰਦਾ ਸਿੰਘ ਬਹਾਦਰ ਜੀ ਦੀ ਪ੍ਰਤਿਮਾ। ਤੇ ਅਸੀਂ ਪਹੁੰਚ ਗਏ ਗੁਰਦੁਆਰਾ ਹਰਖੋਵਾਲ। ਚਲੋ ਲੋ ਜੀ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਹਰਖੋਵਾਲ ਤੇ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਵਾਂਗੇ। ਤੇ ਲੋ ਜੀ, ਬਾਕੀ ਸੰਗਤ ਜੀ ਦਰਸ਼ਨ ਕਰਾਉਣੇ ਅੰਦਰ ਜਾ ਕੇ gurudwara sahib ਦੇ, ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਦੇ। ਤੇ ਇੱਧਰ ਹੈਗਾ gurudwara sahib. ਸੰਗਤ ਜੀ ਇੱਧਰ ਦਰਸ਼ਨ ਕਰੋ ਮਾਤਾ ਗੁਜਰੀ ਤੇ ਠੰਡੇ ਬੁਰਜ ਦੇ, ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ। ਤੇ ਲਓ ਜੀ, ਬਾਕੀ ਇੱਧਰ ਹੈਗਾ ਧੰਨ ਧੰਨ ਬਾਬਾ ਜਵਾਲਾ ਜੀ ਦਾ ਸਥਾਨ, ਤੇ ਉੱਥੇ ਵੀ ਦਰਸ਼ਨ ਕਰਾਵਾਂਗੇ। ਤੇ ਬਾਬਾ ਜੀ ਦਾ ਹੈਗਾ ਆ ਤਪ ਸਥਾਨ, ਤੇ ਇੱਧਰ ਵੀ ਦਰਸ਼ਨ ਕਰੀਓ। ਤੇ ਇੱਧਰ gurudwara sahib.
ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ। ਤੇ ਸੰਗਤ ਜੀ, ਉੱਧਰ ਤਪ ਸਥਾਨ ਦੇ ਵੀ ਤੁਹਾਨੂੰ ਦਰਸ਼ਨ ਕਰਾਤੇ ਤੇ gurudwara sahib ਦੇ ਵੀ ਦਰਸ਼ਨ ਕਰਾਤੇ ਤੇ ਅੱਗੇ ਤੁਹਾਨੂੰ ਅੱਗੇ ਵੀ ਦਰਸ਼ਨ ਕਰਾਉਣੇ ਆ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੇ ਬਾਬਿਆਂ ਦੀ ਹੈਗੀ ਆ ਬਰਸੀ, ਸੰਤ ਬਾਬਾ ਜਵਾਲਾ ਸਿੰਘ ਦੀ ਬਰਸੀ ਹੈਗੀ ਆ ਤੇਰਾਂ ਤਰੀਕ ਨੂੰ ਆ ਤੇ ਦਸ ਤਰੀਕ ਨੂੰ ਨਗਰ ਕੀਰਤਨ ਵੀ ਇੱਥੇ ਨਿਕਲਣਾ ਹੈ। ਤੇ ਇੱਧਰ ਹੈਗਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਇੱਧਰ ਬਾਬਾ ਜੀ ਦੇ ਦਰਸ਼ਨ ਕਰਾਉਣੇ ਆ। ਲਓ ਜੀ, ਅਸੀਂ ਸੰਗਤ ਜੀ ਪਹੁੰਚ ਗਏ ਹਾਂ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੇ ਅੰਦਰ ਜਾ ਕੇ ਦੇ ਵੀਡੀਓ ਹੁਣ ਬਣੇ ਰਹੀਓ, ਅੰਦਰ ਜਾ ਕੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਪੁਲ ਪੁਖਤਾ ਸਾਹਿਬ ਦੇ। ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਪੁਲ ਪੁਖਤਾ ਤੇ ਅੰਦਰ ਦਰਸ਼ਨ ਵੀ ਕਰਾਵਾਂਗੇ ਤੇ ਵੀਡੀਓ ਨੂੰ ਬਣੇ ਰਹੀਓ ਇੱਦਾਂ। ਤੇ ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੇ ਅੰਦਰ ਜਾ ਕੇ ਦਰਸ਼ਨ ਕਰਾਉਣੇ ਆ। ਤੇ ਇਸ ਸਾਈਡ ਹੈਗਾ ਸਰੋਵਰ ਸਾਹਿਬ। ਵਾਹਿਗੁਰੂ ਦੇ ਦਿਓ ਮੈਨੂੰ ਪੰਜ ਨੀ। ਜੈ ਬਾਬਾ ਜੀ, ਮਿਹਰ ਕਰਿਓ। ਨਾਮ ਵਾਹਿਗੁਰੂ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਰੋ ਜੀ ਦਰਸ਼ਨ ਪੰਜਾਂ ਪਿਆਰਿਆਂ ਦੇ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਅੱਜ ਹੈਗਾ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਤੇ ਪ੍ਰਕਾਸ਼ ਦਿਹਾੜੇ ਤੇ ਨਿਕਲ ਰਿਹਾ ਹੈ ਨਗਰ ਕੀਰਤਨ। ਤੇ ਕਰੋ ਸੰਗਤ ਜੀ ਦਰਸ਼ਨ ਪੰਜ ਪਿਆਰਿਆਂ ਦੇ। ਤੇ ਇੱਧਰ ਨਗਾਰਾ ਸਾਹਿਬ ਦੇ ਪਹਿਲਾਂ ਦਰਸ਼ਨ ਕੀਤੇ ਤੁਸੀਂ ਤੇ ਪਾਲਕੀ ਸਾਹਿਬ ਦੇ ਦਰਸ਼ਨ ਕਰੋ, ਇਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਸੋਹਣਾ ਨਗਰ ਕੀਰਤਨ ਨਿਕਲਿਆ ਹੈ, ਬਹੁਤ ਆਨੰਦਮਈ। ਕਰੋ ਜੀ ਦਰਸ਼ਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਲਕੀ ਸਾਹਿਬ 'ਚ। ਤੇ ਪਹਿਲਾਂ ਅਸੀਂ ਗਏ gurudwara sahib, gurudwara sahib ਦਰਸ਼ਨ ਕੀਤੇ ਤੇ ਰਾਹ ਦੇ ਵਿੱਚ ਸਾਨੂੰ ਮਿਲ ਗਿਆ ਨਗਰ ਕੀਰਤਨ। ਤੇ।